ਗੁਰਦਾਸ ਸਿੰਘ ਆਪਣੇ ਪਰਿਵਾਰ ਸਮੇਤ ਲਾਲਬਾਗ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਨੇ। ਪਰਿਵਾਰ ਦੇ ਵਿੱਚ ਇਹਨਾਂ ਦੀ ਪਤਨੀ ਸੁਖਵਿੰਦਰ ਕੌਰ, ਇੱਕ ਬੇਟਾ ਗੁਲਜ਼ਾਰ ਸਿੰਘ ਜਿਹਦਾ ਕਿ ਵਿਆਹ ਹੋ ਚੁੱਕਿਆ ਸੀ, ਤੇ ਇੱਕ ਬੇਟੀ ਅਮਿਤਾ ਕੌਰ, ਇੱਕ ਇਹਨਾਂ ਦਾ ਪੋਤਰਾ ਹੁੰਦਾ ਹੈ ਗੁਲਜ਼ਾਰ ਸਿੰਘ ਦਾ ਬੇਟਾ ਕਮਲਜੀਤ ਸਿੰਘ। ਅਮਿਤਾ ਕੌਰ ਤੇ ਕਮਲਜੀਤ ਸਿੰਘ ਦੀ ਜਿਹੜੀ ਉਮਰ ਹੁੰਦੀ ਹੈ ਲਗਭਗ ਸੇਮ ਹੁੰਦੀ ਹੈ, ਤਿੰਨ ਚਾਰ ਸਾਲ ਦਾ ਇਹਨਾਂ ਦਾ ਫਰਕ ਹੁੰਦਾ ਹੈ। ਇਹ ਰਹਿੰਦੇ ਹੁੰਦੇ ਨੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬਿਜਨੌਰ ਦੇ ਅਧੀਨ ਲਾਲਬਾਗ ਪਿੰਡ ਦੇ ਵਿੱਚ। ਜ਼ਮੀਨ ਜਾਇਦਾਦ ਚੰਗੀ ਹੁੰਦੀ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਇੱਕੀ ਅਗਸਤ ਦੋ ਹਜ਼ਾਰ ਸਤਾਰਾਂ ਦੀ ਘਟਨਾ, ਗੁਰਦਾਸ ਸਿੰਘ ਸਵੇਰੇ ਕਿਤੇ ਜਾਂਦੇ ਨੇ ਕਿਸੇ ਕੰਮ ਵਾਸਤੇ ਆਪਣੇ ਪਿੰਡ ਤੋਂ ਬਾਹਰ। ਉਸ ਤੋਂ ਬਾਅਦ ਇਹਨਾਂ ਦੀ ਬੇਟੀ ਆਪਣੀ ਮਾਂ ਨੂੰ ਕਹਿ ਕੇ ਜਾਂਦੀ ਹੈ ਵੀ ਮੈਂ ਥੋੜੀ ਦੇਰ ਤੱਕ ਆਈ। ਜਿਹੜੀ ਅਮਿਤਾ ਹੁੰਦੀ ਹੈ ਉਹ ਘਰੋਂ ਚਲੀ ਜਾਂਦੀ ਹੈ, ਪਰ ਥੋੜੀ ਦੇਰ ਦੀ ਕਹਿ ਕੇ ਦੋ ਤਿੰਨ ਘੰਟੇ ਬੀਤ ਜਾਂਦੇ ਨੇ, ਉਹ ਵਾਪਸ ਨਹੀਂ ਆਉਂਦੀ। ਹੁਣ ਤਿੰਨ ਕੁ ਘੰਟੇ ਜਦੋਂ ਬੀਤਦੇ ਨੇ, ਮਾਂ ਨੂੰ ਯਾਦ ਆਉਂਦਾ ਵੀ ਜਿਹੜੀ ਅਮਿਤਾ ਹਜੇ ਤੱਕ ਵਾਪਸ ਨਹੀਂ ਆਈ। ਉਹ ਫੋਨ ਕਰਦੀ ਹੈ, ਫੋਨ ਸਵਿਚ ਆਫ ਹੁੰਦਾ, ਵਾਰ-ਵਾਰ ਫੋਨ ਕੀਤਾ ਜਾਂਦਾ। ਹੁਣ ਇੱਥੇ ਮਾਂ ਨੂੰ ਇੱਕ ਗੁੱਸਾ ਵੀ ਆਉਂਦਾ ਵੀ ਗਈ ਵੀ ਹੈ, ਵਾਪਸ ਨਹੀਂ ਆਈ ਤੇ ਉੱਤੋਂ ਫੋਨ ਵੀ ਸਵਿਚ ਆਫ ਹੈ। ਹੁਣ ਜਵਾਨ ਲੜਕੀ ਸੀ ਤੇ ਕਿਤੇ ਨਾ ਕਿਤੇ ਪਰੇਸ਼ਾਨੀ ਵੀ ਹੁੰਦੀ ਹੈ ਵੀ ਜਵਾਨ ਲੜਕੀ ਗਈ ਤੇ ਗਈ ਕਿੱਥੇ। ਹੁਣ ਮਨ ਦੇ ਵਿੱਚ ਅਜੀਬ-ਅਜੀਬ ਖਿਆਲ ਆਉਣੇ ਸ਼ੁਰੂ ਹੁੰਦੇ ਨੇ। ਫਿਰ ਜਿਹੜੀ ਸੁਖਵਿੰਦਰ ਕੌਰ ਹੁੰਦੀ ਹੈ ਆਪਣੇ ਪੋਤਰੇ ਕਮਲਜੀਤ ਸਿੰਘ ਨੂੰ ਕਹਿੰਦੀ ਹੈ ਵੀ ਪਿੰਡ 'ਚ ਦੇਖ ਕੇ ਆ। ਹੁਣ ਆਪਾਂ ਨੂੰ ਪਤਾ ਹੁੰਦਾ ਵੀ ਜਿਹੜੇ ਘਰਾਂ ਦੇ ਵਿੱਚ ਆਉਣ ਜਾਣ ਹੁੰਦਾ ਵੀ ਹੋ ਸਕਦਾ ਉਹਨਾਂ 'ਚੋਂ ਕਿਸੇ ਘਰ ਵਿੱਚ ਗਈ ਹੋਵੇ। ਉਹ ਘੰਟੇ ਬਾਅਦ ਵਾਪਸ ਆਉਂਦਾ ਤਾਂ ਉਹ ਕਹਿੰਦਾ ਵੀ ਮੈਨੂੰ ਕਿਤੇ ਵੀ ਨਹੀਂ ਮਿਲੀ, ਮੈਂ ਸਾਰੀ ਜਗ੍ਹਾ ਦੇਖ ਆਇਆ। ਹੁਣ ਮਾਂ ਦੀ ਜਿਹੜੀ ਹੈ ਪਰੇਸ਼ਾਨੀ ਉਹ ਵਧਣੀ ਸ਼ੁਰੂ ਹੁੰਦੀ ਹੈ। ਉਹ ਆਪਣੇ ਬੇਟੇ ਗੁਲਜ਼ਾਰ ਨੂੰ ਦੱਸਦੀ ਹੈ ਤੇ ਆਪਣੇ ਪਤੀ ਗੁਰਦਾਸ ਸਿੰਘ ਨੂੰ ਵੀ ਫੋਨ ਕੀਤਾ ਜਾਂਦਾ। ਹੁਣ ਬੇਟੀ ਦੇ ਲਾਪਤਾ ਹੋਣ ਦੀ ਖਬਰ ਸੁਣ ਕੇ ਗੁਰਦਾਸ ਸਿੰਘ ਟੈਨਸ਼ਨ ਦੇ ਵਿੱਚ ਆਉਂਦੇ ਨੇ, ਉਹ ਉੱਥੋਂ ਵਾਪਸ ਆਉਂਦੇ ਨੇ। ਹੋਰ ਵੀ ਪਰਿਵਾਰ ਦੇ ਲੋਕ ਇਕੱਠੇ ਹੁੰਦੇ ਨੇ। ਫੋਨ ਦਾ ਸਵਿਚ ਆਫ ਹੈ ਹੀ ਸੀ, ਆਲੇ ਦੁਆਲੇ ਲੱਭਿਆ ਜਾਂਦਾ, ਜਿੱਥੇ ਜਿੱਥੇ ਵੀ ਕਿਤੇ ਲੱਭ ਸਕਦੇ ਸੀ, ਸਕੂਲ, ਜਿਹੜੇ ਉਹਦੇ ਨਾਲ ਪੜ੍ਹਨ ਵਾਲੀਆਂ ਲੜਕੀਆਂ ਸੀ ਉਹਨਾਂ ਦੇ ਕੋਲ, ਹਰ ਜਗ੍ਹਾ ਪਤਾ ਕੀਤਾ ਜਾਂਦਾ, ਪਰ ਜਿਹੜੀ ਉਹਨਾਂ ਦੀ ਬੇਟੀ ਅਮਿਤਾ ਹੁੰਦੀ ਉਹਦਾ ਕਿਤੇ ਵੀ ਪਤਾ ਨਹੀਂ। ਜਿਹੜੇ ਗੁਰਦਾਸ ਸਿੰਘ ਸੀ ਆਪਣੀ ਬੇਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਬੇਟੀ ਉਹਨਾਂ ਦੇ ਬਹੁਤ ਜ਼ਿਆਦਾ ਨਜ਼ਦੀਕ ਸੀ। ਸਭ ਤੋਂ ਵੱਧ ਜਿਹੜਾ ਬੁਰਾ ਹਾਲ ਸੀ ਉਹ ਗੁਰਦਾਸ ਸਿੰਘ ਦਾ ਸੀ। ਦੂਜੀ ਪਰਿਵਾਰ ਦੀ ਪੂਰੇ ਪਿੰਡ ਤੇ ਸਮਾਜ ਦੇ ਵਿੱਚ ਬਦਨਾਮੀ ਵਾਲੀ ਗੱਲ ਸੀ ਵੀ ਲੜਕੀ ਇੱਕਦਮ ਕਿਤੇ ਚਲੀ ਗਈ, ਜਵਾਨ ਲੜਕੀ। ਹੁਣ ਸ਼ੱਕ ਸਾਰਿਆਂ ਨੂੰ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਦੇ ਨਾਲ ਗਈ ਹੈ, ਕਿਸੇ ਨਾਲ ਅਫੇਅਰ ਹੈ, ਉਸ ਚੱਕਰ ਦੇ ਵਿੱਚੋਂ ਘਰੋਂ ਗਈ ਹੈ। ਸ਼ਾਮ ਹੁੰਦੇ ਹੁੰਦੇ ਜਦੋਂ ਕਿਤੇ ਵੀ ਅਮਿਤਾ ਦਾ ਪਤਾ ਨਹੀਂ ਲੱਗਦਾ, ਫਿਰ ਪੁਲਿਸ ਸਟੇਸ਼ਨ ਪਹੁੰਚਦਾ ਪਰਿਵਾਰ। ਉੱਥੇ ਜਾ ਕੇ ਰਿਪੋਰਟ ਲਿਖਵਾਈ ਜਾਂਦੀ ਹੈ, ਉਹਦੀਆਂ ਫੋਟੋਆਂ ਦਿੱਤੀਆਂ ਜਾਂਦੀਆਂ ਨੇ, ਉਹਦਾ ਹੁਲੀਆ ਦੱਸਿਆ ਜਾਂਦਾ ਤੇ ਜਿਹੜੇ ਕੱਪੜੇ ਪਾ ਕੇ ਉਹ ਘਰੋਂ ਨਿਕਲੇ ਸੀ ਉਹ ਦੱਸਿਆ ਜਾਂਦਾ। ਹੁਣ ਰਾਤ ਹੋ ਗਈ ਸੀ, ਉਹ ਪਰਿਵਾਰ ਵਾਪਸ ਆ ਜਾਂਦਾ। ਪੁਲਿਸ ਨੂੰ ਸਵੇਰੇ ਸੂਚਨਾ ਮਿਲਦੀ ਹੈ ਕਿ ਜਿੰਨ ਨੈਸ਼ਨਲ ਪਾਰਕ ਦੇ ਨੇੜੇ ਇੱਕ ਲੜਕੀ ਦੀ ਲਾਸ਼ ਪਈ ਹੈ ਜਿਹਦੀ ਉਮਰ ਹੁੰਦੀ ਹੈ ਅਠਾਰਾਂ ਤੋਂ ਵੀਹ ਸਾਲ।
ਪੁਲਿਸ ਉੱਥੇ ਪਹੁੰਚਦੀ ਹੈ। ਉੱਥੇ ਜਦੋਂ ਜਾ ਕੇ ਦੇਖਿਆ ਜਾਂਦਾ ਕਿ ਲੜਕੀ ਦੀ ਲਾਸ਼ ਹੁੰਦੀ ਹੈ, ਖੂਬਸੂਰਤ ਇੱਕ ਲੜਕੀ ਹੁੰਦੀ ਹੈ, ਪਰ ਉਹਦਾ ਜਿਹੜਾ ਸਾਰਾ ਸਰੀਰ ਸੀ ਉਹ ਨੀਲਾ ਹੋ ਚੁੱਕਿਆ ਸੀ। ਹੁਣ ਪੁਲਿਸ ਨੂੰ ਲੱਗਦਾ ਵੀ ਇਹਨੇ ਜਾਂ ਤਾਂ ਜ਼ਹਿਰ ਖਾਧਾ ਜਾਂ ਇਹਨੂੰ ਜ਼ਹਿਰ ਦਿੱਤਾ ਗਿਆ। ਫਿਰ ਉੱਥੇ ਜਿਹੜੇ ਇੰਸਪੈਕਟਰ ਸੀ, ਉਹਨਾਂ ਦਿਮਾਗ ਦੇ ਵਿੱਚ ਆਉਂਦਾ ਵੀ ਲਾਲ ਬਾਗ ਤੋਂ ਇੱਕ ਲੜਕੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕੀਤੀ ਸੀ ਤੇ ਜੋ ਕੁਝ ਉਹਨਾਂ ਨੇ ਹੁਲੀਆ ਦੱਸਿਆ ਸੀ, ਉਹ ਹੁਲੀਆ ਵੀ ਸੇਮ ਮੈਚ ਕਰਦਾ ਸੀ। ਫੋਟੋਆਂ ਮੰਗਵਾਈਆਂ ਜਾਂਦੀਆਂ ਨੇ, ਉਹਨਾਂ ਨਾਲ ਵੀ ਮੈਚ ਕਰਦਾ। ਫਿਰ ਗੁਰਦਾਸ ਸਿੰਘ ਨੂੰ ਬੁਲਾਇਆ ਜਾਂਦਾ ਮੌਕੇ ਤੇ। ਗੁਰਦਾਸ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਉੱਥੇ ਮੌਕੇ ਤੇ ਪਹੁੰਚਦੇ ਨੇ। ਗੁਰਦਾਸ ਸਿੰਘ ਜਿਵੇਂ ਹੀ ਚਿਹਰਾ ਦੇਖਦੇ ਨੇ ਉਹ ਲਾਸ਼ ਦਾ, ਉਹ ਉੱਚੀ ਉੱਚੀ ਰੋਣਾ ਸ਼ੁਰੂ ਕਰਦੇ ਨੇ। ਹੁਣ ਪੁਲਿਸ ਇੱਥੇ ਸਮਝ ਜਾਂਦੀ ਹੈ ਵੀ ਜਿਹੜੀ ਇਹ ਲਾਸ਼ ਹੈ ਇਹਨਾਂ ਦੀ ਬੇਟੀ ਦੀ ਹੈ, ਜਿਹਦੀ ਕੱਲ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ। ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ। ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ। ਪੁਲਿਸ ਹੋਰ ਵੀ ਉੱਥੋਂ ਐਵੀਡੈਂਸ ਇਕੱਠੇ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਪੁਲਿਸ ਨੂੰ ਉੱਥੇ ਕੁਝ ਵੀ ਨਹੀਂ ਮਿਲਦਾ। ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਪਰਿਵਾਰ ਦੁਖੀ ਮਨ ਦੇ ਨਾਲ ਅੰਤਿਮ ਸੰਸਕਾਰ ਕਰਦਾ ਤੇ ਨਾਲ ਹੁਣ ਇੱਕ ਗੱਲ ਆਪਾਂ ਸੋਚ ਕੇ ਦੇਖੀਏ ਵੀ ਪਰਿਵਾਰ ਨੂੰ ਆਪਣੇ ਆਪ ਦੇ ਵਿੱਚ ਸ਼ਰਮਿੰਦਗੀ ਵੀ ਮਹਿਸੂਸ ਹੁੰਦੀ ਹੈ। ਇੱਕ ਬੇਇੱਜ਼ਤੀ ਵਾਲਾ ਕੰਮ ਹੁੰਦਾ ਵੀ ਇੱਕ ਜਵਾਨ ਲੜਕੀ ਇੰਨੀ ਦੂਰ ਜਾ ਕੇ ਵੀ ਉਹਦਾ ਕਤਲ ਕੀਤਾ ਗਿਆ ਜਾਂ ਉਹਨੇ ਆਪਣੀ ਜੀਵਨ ਲੀਲਾ ਆਪ ਸਮਾਪਤ ਕੀਤੀ। ਹਜੇ ਸਾਰਾ ਕੁਝ ਚੱਲਦਾ ਹੀ ਹੁੰਦਾ, ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਵੀ ਇਹਨੇ ਜ਼ਹਿਰ ਖਾਧਾ ਜਾਂ ਇਹਨੂੰ ਜ਼ਹਿਰ ਦਿੱਤਾ ਗਿਆ। ਦੂਜਾ ਨੰਬਰ, ਇਹਦਾ ਗਲ ਘੁੱਟਿਆ ਗਿਆ। ਹੁਣ ਪੁਲਿਸ ਨੂੰ ਇਹ ਸੀ ਵੀ ਜੇ ਇਹਨੇ ਜ਼ਹਿਰ ਆਪ ਖਾਧਾ ਤਾਂ ਫਿਰ ਇਹਦਾ ਗਲ ਕੌਣ ਘੁੱਟ ਸਕਦਾ? ਬੰਦਾ ਆਪਣਾ ਗਲ ਆਪ ਨਹੀਂ ਘੁੱਟ ਸਕਦਾ। ਤੇ ਤੀਜੀ ਜਿਹੜੀ ਹੈਰਾਨ ਕਰਨ ਵਾਲੀ ਗੱਲ ਸੀ, ਜਿਹੜੀ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਕੱਢ ਦਿੰਦੀ ਹੈ, ਉਹ ਗੱਲ ਇਹ ਸੀ ਵੀ ਇੱਕ ਅਠਾਰਾਂ ਸਾਲ ਦੀ ਜਿਹੜੀ ਅਨਮੈਰਿਡ ਲੜਕੀ ਹੁੰਦੀ ਹੈ, ਉਹ ਚਾਰ ਮਹੀਨੇ ਦੀ ਪ੍ਰੈਗਨੈਂਟ ਹੁੰਦੀ ਹੈ। ਹੁਣ ਪਰਿਵਾਰ ਵਾਸਤੇ ਇਦੋਂ ਵੱਡੀ ਦੁਖੀ ਦੀ ਗੱਲ ਜਿਹੜੀ ਉਹ ਨਹੀਂ ਹੋ ਸਕਦੀ। ਪਰਿਵਾਰ ਨੂੰ ਝਟਕਾ ਲੱਗਦਾ। ਹੁਣ ਪੁਲਿਸ ਪਰਿਵਾਰ ਤੋਂ ਪੁੱਛਗਿੱਛ ਕਰਦੀ ਹੈ, ਇਹਦਾ ਕਿਸੇ ਨਾ ਕਿਸੇ ਦੇ ਨਾਲ ਕੋਈ ਅਫੇਅਰ, ਵੀ ਜਿਹੜੀ ਚਾਰ ਮਹੀਨੇ ਦੀ ਪ੍ਰੈਗਨੈਂਟ ਹੈ ਤਾਂ ਕਿਸੇ ਨਾਲ ਅਫੇਅਰ ਜ਼ਰੂਰ ਸੀ। ਪਰਿਵਾਰ ਦਾ ਕਹਿਣਾ ਸੀ ਵੀ ਇਹ ਨਾ ਕਿਤੇ ਆਉਂਦੀ ਸੀ ਨਾ ਜਾਂਦੀ, ਸਕੂਲ ਸਕੂਲ ਤੋਂ ਸਿੱਧਾ ਘਰ, ਤੇ ਇਹ ਇਹੋ ਜਿਹੀ ਲੜਕੀ ਨਹੀਂ ਸੀ ਸਾਡੀ। ਹੁਣ ਹਰੇਕ ਪਰਿਵਾਰ ਵੱਲੋਂ ਵੈਸੇ ਇਹੀ ਕਿਹਾ ਜਾਂਦਾ, ਪਰ ਪੁਲਿਸ ਦਾ ਕਹਿਣਾ ਸੀ ਵੀ ਜੇ ਪ੍ਰੈਗਨੈਂਟ ਹੋਈ ਹੈ, ਕਿਸੇ ਨਾ ਕਿਸੇ ਨਾਲ ਤਾਂ ਇਹਦਾ ਕੁਝ ਸੀ। ਬੜੀ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਕਿਤੇ ਵੀ ਕੋਈ ਪੁਲਿਸ ਨੂੰ ਐਸਾ ਸੁਰਾਗ ਨਹੀਂ ਮਿਲਦਾ। ਪੁਲਿਸ ਵੀਹ ਬੰਦਿਆਂ ਨੂੰ ਅਰੈਸਟ ਕਰਦੀ ਹੈ ਉਸ ਪਿੰਡ ਦੇ ਵਿੱਚੋਂ। ਉਹਨਾਂ ਤੋਂ ਪੁੱਛਗਿੱਛ ਚੱਲਦੀ ਹੈ, ਲੰਬੀ ਪੁੱਛਗਿੱਛ ਚੱਲਦੀ ਹੈ। ਪੁੱਛਗਿੱਛ ਦੇ ਵਿੱਚ ਪੁਲਿਸ ਨੂੰ ਇਹ ਵੀ ਲੱਗਦਾ ਵੀ ਇਹਨਾਂ ਦਾ ਕਿਤੇ ਵੀ ਕੋਈ ਰੋਲ ਨਹੀਂ। ਫਿਰ ਜਿਹੜਾ ਖੁਫੀਆ ਤੰਤਰ ਹੁੰਦਾ ਪੁਲਿਸ ਦਾ, ਉਹ ਐਕਟਿਵ ਕੀਤਾ ਜਾਂਦਾ। ਕਿਤੇ ਵੀ ਕੋਈ ਜਾਣਕਾਰੀ ਪੁਲਿਸ ਨੂੰ ਮਿਲਦੀ ਨਹੀਂ ਹੁੰਦੀ। ਪੁਲਿਸ ਫਿਰ ਪਿੰਡ ਦੇ ਵਿੱਚ ਜਾਂਦੀ ਹੈ। ਉੱਥੇ ਹੁਣ ਜਿਵੇਂ ਪੁਲਿਸ ਨੇ ਜਦੋਂ ਕੁਝ ਕਢਾਉਣਾ ਹੋਵੇ ਤਾਂ ਵੱਡੇ ਤੋਂ ਲੈ ਕੇ ਛੋਟੇ ਦੇ ਨਾਲ ਗੱਲ ਕੀਤੀ ਜਾਂਦੀ ਹੈ, ਕਈਆਂ ਨੂੰ ਆਪਣੇ ਕੌਨਫੀਡੈਂਸ ਦੇ ਵਿੱਚ ਲਿਆ ਜਾਂਦਾ ਹੈ। ਇੱਕ ਨੌ ਦਸ ਸਾਲ ਦਾ ਬੱਚਾ ਹੁੰਦਾ, ਪੁਲਿਸ ਉਹਦੇ ਨਾਲ ਖੇਡਣਾ ਸ਼ੁਰੂ ਕਰਦੀ ਹੈ, ਵਧੀਆ ਵਧੀਆ ਗੱਲਾਂ ਪਿਆਰ ਨਾਲ ਉਹਦੇ ਨਾਲ ਕਰਨੀਆਂ ਸ਼ੁਰੂ ਕਰਦੀ ਹੈ, ਤੇ ਉੱਥੋਂ ਫਿਰ ਪੁਲਿਸ ਨੂੰ ਇੱਕ information ਮਿਲਦੀ ਹੈ। ਦੂਜੇ ਪਾਸੇ ਜਿਹੜੇ ਖੁਫੀਆ ਤੰਤਰ ਸੀ ਪੁਲਿਸ ਦਾ, ਮੁਖਬਰ ਆ ਕੇ ਸੂਚਨਾ ਦਿੰਦਾ ਵੀ ਜਿੱਦਣ ਦੀ ਇਹ ਘਟਨਾ, ਉਦਣ ਕਮਲਜੀਤ ਸਿੰਘ, ਜਿਹੜਾ ਗੁਰਦਾਸ ਸਿੰਘ ਦਾ ਪੋਤਰਾ ਸੀ, ਤੇ ਅਮਿਤਾ ਕੌਰ ਨੂੰ ਜਿਨ ਨੈਸ਼ਨਲ ਪਾਰਕ ਦੇ ਨੇੜੇ ਦੇਖਿਆ ਜਾਂਦਾ ਹੈ, ਜਿਹੜੇ ਕਿ ਭੂਆ ਭਤੀਜੀ ਹੁੰਦੇ ਨੇ ਦੋਨੋਂ। ਹੁਣ ਜਦੋਂ ਪੁਲਿਸ ਨੂੰ ਇੱਕ ਇਹ ਖਬਰ ਮਿਲਦੀ ਹੈ, ਦੂਜੀ ਉਹ ਬੱਚੇ ਤੋਂ ਮਿਲਦੀ ਹੈ, ਤਾਂ ਫਿਰ ਕਮਲਜੀਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਥੇ ਪਿੰਡ ਵਾਲੇ ਰੌਲਾ ਪਾ ਲੈਂਦੇ ਨੇ ਵੀ ਇੱਕ ਤਾਂ ਇਹਨਾਂ ਦੀ ਲੜਕੀ ਹੈ ਜਿਹੜੀ, ਉਹਦਾ ਕਤਲ ਹੋਇਆ, ਦੂਜਾ ਉਹਨਾਂ ਦੇ ਮੁੰਡੇ ਨੂੰ ਉਸ ਦੇ ਇਲਜ਼ਾਮ ਦੇ ਵਿੱਚ ਫੜਿਆ ਜਾ ਰਿਹਾ। ਕਾਫੀ ਰੌਲਾ ਪੈਂਦਾ ਤੇ ਪੁਲਿਸ ਵੀ ਇੱਕ ਇੱਕ ਕਦਮ ਫੂਕ ਫੂਕ ਕੇ ਰੱਖਦੀ ਹੈ ਵੀ ਕਿਤੇ ਕੋਈ ਪਾਸਾ ਉਲਟਾ ਨਾ ਪੈ ਜੇ, ਪਰ ਫਿਰ ਵੀ ਪੁਲਿਸ ਕਿਸੇ ਤਰੀਕੇ ਪਿੰਡ ਦੇ ਨੂੰ ਸ਼ਾਂਤ ਕਰਕੇ ਕਮਲਜੀਤ ਸਿੰਘ ਨੂੰ ਲੈ ਕੇ ਥਾਣੇ ਪਹੁੰਚਦੀ ਹੈ। ਹੁਣ ਪੁਲਿਸ ਨੂੰ ਪਤਾ ਸੀ ਵੀ ਜਿਵੇਂ ਉਹ ਇਹਨੂੰ ਲੈ ਕੇ ਆਏ ਨੇ, ਜਿਸ ਹਾਲਾਤ ਦੇ ਵਿੱਚ ਲੈ ਕੇ ਆਏ ਨੇ, ਪੁਲਿਸ ਸਭ ਤੋਂ ਪਹਿਲਾਂ ਆਉਣ ਸਾਰ ਖਾਤਰਦਾਰੀ ਸ਼ੁਰੂ ਕਰਦੀ ਹੈ। ਖਾਤਰਦਾਰੀ ਤੋਂ ਬਾਅਦ ਹੁਣ ਇਹ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ, ਸੁਣਨ ਵਾਲੇ ਵੀ ਹੈਰਾਨ ਤੇ ਹਰੇਕ ਦੇ ਦਿਮਾਗ ਦੇ ਵਿੱਚ ਗੁੱਸਾ ਵੀ ਤੇ ਕਹਿ ਲਈਏ ਵੀ ਸ਼ਰਮਿੰਦਗੀ ਵੀ ਹੁੰਦੀ ਹੈ, ਤੇ ਸਭ ਤੋਂ ਵੱਧ ਸ਼ਰਮਿੰਦਗੀ ਪਰਿਵਾਰ ਵਾਸਤੇ। ਕਮਲਜੀਤ ਦੇ ਕਹਿਣ ਦੇ ਅਨੁਸਾਰ ਇਹਨਾਂ ਦੀ ਜਿਹੜੀ ਉਮਰ ਸੀ ਤਕਰੀਬਨ ਇੱਕ ਸੀ, ਤਿੰਨ ਚਾਰ ਸਾਲ ਦਾ ਫਰਕ ਸੀ। ਇਕੱਠੇ ਖੇਡੇ, ਵੱਡੇ ਹੋਏ, ਇੱਕ ਦੂਜੇ ਨਾਲ ਮਜ਼ਾਕ ਹਾਸੇ ਖੇੜੇ ਕਰਦੇ। ਭੂਆ ਭਤੀਜੇ ਦਾ ਜਿਹੜਾ ਇਹਨਾਂ ਦਾ ਰਿਸ਼ਤਾ ਸੀ, ਅਮਿਤਾ ਕੌਰ ਜਿਹੜੀ ਪੜ੍ਹਦੀ ਸੀ ਉਹਦੇ ਨਾਲ ਕੋਈ ਲੜਕੀ ਪੜ੍ਹਦੀ ਸੀ। ਕਮਲਜੀਤ ਦੀ ਇੱਛਾ ਸੀ ਵੀ ਉਹ ਲੜਕੀ ਦੇ ਨਾਲ ਇਹ ਫਰੈਂਡਸ਼ਿਪ ਕਰਨਾ ਚਾਹੁੰਦਾ ਸੀ। ਹੁਣ ਇਹ ਆਪਣੀ ਭੂਆ ਨੂੰ ਕਹਿੰਦਾ ਵੀ ਮੇਰੀ ਉਹਦੇ ਨਾਲ ਗੱਲਬਾਤ ਕਰਾ। ਇਹ ਗੱਲਾਂ ਇਹਨਾਂ ਦੀਆਂ ਆਪਸ ਦੇ ਵਿੱਚ ਚੱਲਦੀਆਂ ਨੇ, ਭੂਆ ਭਤੀਜੇ ਦੀਆਂ। ਪਰ ਉਹ ਲੜਕੀ ਤਾਂ ਸਾਈਡ ਤੇ ਕਦੋਂ ਹੋ ਜਾਂਦੀ ਹੈ ਪਤਾ ਹੀ ਨਹੀਂ ਲੱਗਦਾ। ਇਹ ਭੂਆ ਤੇ ਭਤੀਜੇ ਦਾ ਆਪਸ ਦੇ ਵਿੱਚ ਹੌਲੀ-ਹੌਲੀ ਅਫੇਅਰ ਸ਼ੁਰੂ ਹੋ ਜਾਂਦਾ ਹੈ, ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਨੇ। ਹੁਣ ਜਵਾਨੀ ਦੀ ਐਸੀ ਦਹਿਲੀਜ਼ ਤੇ ਹੁੰਦੇ ਨੇ ਜਿੱਥੇ ਕਦਮ ਅਕਸਰ ਬਹਿਕ ਜਾਂਦੇ ਨੇ। ਘਰ ਦੇ ਵਿੱਚ ਰਹਿੰਦੇ ਸੀ, ਹਰ ਟਾਈਮ ਇਕੱਠੇ ਬਹਿਣਾ, ਇਕੱਠੇ ਪੈਣਾ, ਗੱਲਾਂ ਬਾਤਾਂ ਕਰਨੀਆਂ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ। ਭੂਆ ਤੇ ਭਤੀਜਾ ਸੀ, ਸ਼ੱਕ ਵਾਲੀ ਕੋਈ ਗੱਲ ਹੀ ਨਹੀਂ ਸੀ। ਤੇ ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਇਹ ਦੋ ਹਜ਼ਾਰ ਸੋਲਾਂ ਦੀ ਘਟਨਾ ਹੈ ਜਦੋਂ ਤੋਂ ਇਹਨਾਂ ਦੇ ਨਜਾਇਜ਼ ਸੰਬੰਧ ਸ਼ੁਰੂ ਹੁੰਦੇ ਨੇ। ਇਹ ਲਗਾਤਾਰ ਇਹ ਸਿਸਟਮ ਚੱਲਦਾ ਰਹਿੰਦਾ, ਕਿਉਂਕਿ ਪਰਿਵਾਰ ਨੂੰ ਕੋਈ ਸ਼ੱਕ ਨਹੀਂ ਸੀ, ਬਾਹਰੀ ਵਿਅਕਤੀ ਦਾ ਕੋਈ ਲੈਣਾ ਦੇਣਾ ਨਹੀਂ ਸੀ। ਹੁਣ ਇਹ ਸਾਰਾ ਕੁਝ ਚੱਲਦਿਆਂ ਚੱਲਦਿਆਂ ਇੱਥੇ ਦੋ ਘਟਨਾ ਵਾਪਰਦੀਆਂ। ਇੱਕ ਘਟਨਾ ਤਾਂ ਇਹ ਵਾਪਰਦੀ ਹੈ ਵੀ ਜਿਹੜੀ ਨਮਿਤਾ ਸੀ ਉਹਨੂੰ ਪਤਾ ਲੱਗਦਾ ਵੀ ਚਾਰ ਮਹੀਨੇ ਦੀ ਪ੍ਰੈਗਨੈਂਟ ਹੈ। ਜਦੋਂ ਉਹਨੂੰ ਪਤਾ ਲੱਗਦਾ ਤਾਂ ਉਹਦੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਹੈ। ਹੁਣ ਦੂਜੇ ਪਾਸੇ ਜਦੋਂ ਆਪਣੇ ਭਤੀਜੇ ਨੂੰ ਕਹਿੰਦੀ ਹੈ ਕਮਲਜੀਤ ਨੂੰ ਵੀ ਉਹ ਚਾਰ ਮਹੀਨੇ ਦੀ ਪ੍ਰੈਗਨੈਂਟ ਹੈ, ਤਾਂ ਕਮਲਜੀਤ ਦਾ ਵੀ ਦਿਮਾਗ ਖਰਾਬ ਹੋ ਜਾਂਦਾ। ਹੁਣ ਇਹ ਜਿਹੜੀ ਨਮਿਤਾ ਕੌਰ ਸੀ ਇਹ ਕਹਿੰਦੀ ਵੀ ਆਪਾਂ ਵਿਆਹ ਕਰਾਈਏ ਕਿਉਂਕਿ ਹੋਰ ਕੋਈ ਰਸਤਾ ਨਹੀਂ। ਕਮਲਜੀਤ ਦਾ ਕਹਿਣਾ ਸੀ ਵੀ ਆਪਾਂ ਵਿਆਹ ਨਹੀਂ ਕਰਾ ਸਕਦੇ, ਜਿਹੜਾ ਆਪਣਾ ਰਿਸ਼ਤਾ ਹੈ ਆਪਾਂ ਨੂੰ ਸਮਾਜ, ਘਰ ਦੇ ਕਿਸੇ ਨੇ ਵੀ ਨਹੀਂ ਛੱਡਣਾ, ਨਾ ਇਹ ਰਿਸ਼ਤਾ ਬਰਦਾਸ਼ਤ ਕਰਨ ਲਾਇਕ ਹੈ। ਹੁਣ ਇੱਥੇ ਇਹਨਾਂ ਦੀ ਬਹਿਸ ਹੁੰਦੀ ਹੈ ਵੀ ਜੇ ਬਰਦਾਸ਼ਤ ਕਰਨ ਲਾਇਕ ਨਹੀਂ ਫਿਰ ਰਿਸ਼ਤਾ ਬਣਾਇਆ ਕਿਉਂ? ਹੁਣ ਹੋ ਕੁਝ ਨਹੀਂ ਸੀ ਸਕਦਾ। ਦੂਜਾ ਜਿਹੜਾ ਨੌ ਦਸ ਸਾਲ ਦੇ ਬੱਚੇ ਨੇ ਪੁਲਿਸ ਨੂੰ ਦੱਸਿਆ ਸੀ, ਉਹ ਇੱਕ ਦਿਨ ਦੋਨਾਂ ਨੂੰ ਆਪੱਤੀਜਨਕ ਸਥਿਤੀ ਦੇ ਵਿੱਚ ਦੇਖਦਾ, ਉਹਨੂੰ ਡਰਾਇਆ ਧਮਕਾਇਆ ਵੀ ਜਾਂਦਾ ਤੇ ਉਹਨੂੰ ਲਾਲਚ ਵੀ ਦਿੱਤਾ ਜਾਂਦਾ। ਇਸ ਕਰਕੇ ਉਹ ਬੱਚਾ ਜਿਹੜਾ ਸੀ, ਨੌ ਦਸ ਸਾਲ ਦਾ ਬੱਚਾ ਸੀ, ਉਹ ਬੱਚਾ ਚੁੱਪ ਹੁੰਦਾ। ਪਰ ਜਦੋਂ ਫਿਰ ਜ਼ਿਆਦਾ ਰੌਲਾ ਪੈਂਦਾ, ਉਦੋਂ ਬੱਚਾ ਪੁਲਿਸ ਨੂੰ ਗੱਲਾਂ-ਗੱਲਾਂ ਦੇ ਵਿੱਚ ਇਹ ਗੱਲ ਦੱਸਦਾ। ਇੱਥੇ ਫਿਰ ਕਮਲਜੀਤ ਹੁਣ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਸ਼ੁਰੂ ਕਰਦਾ। ਹੁਣ ਜਦੋਂ ਕਿਸੇ ਪਾਸੇ ਵੀ ਉਹਨੂੰ ਹੱਲ ਨਹੀਂ ਦਿਖਦਾ ਤਾਂ ਫਿਰ ਇੱਕ ਨਵੀਂ ਸਕੀਮ ਸੋਚਦਾ। ਉਹ ਆਪਣੀ ਭੂਆ ਨੂੰ ਆਪਣੇ ਕੌਨਫੀਡੈਂਸ ਦੇ ਵਿੱਚ ਲੈਂਦਾ ਤੇ ਉਹਨੂੰ ਕਹਿੰਦਾ ਵੀ ਆਪਣਾ ਜਿਹੜਾ ਰਿਸ਼ਤਾ ਇਹ ਦੁਨੀਆ ਨੇ ਨਹੀਂ ਮੰਨਣਾ, ਪਰ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਕਿਉਂ ਨਾ ਆਪਾਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈਏ। ਜੇ ਇਕੱਠੇ ਜਿਉ ਨਹੀਂ ਸਕਦੇ ਤਾਂ ਇਕੱਠੇ ਮਰ ਤਾਂ ਸਕਦੇ ਹਾਂ। ਹੁਣ ਕਿਤੇ ਨਾ ਕਿਤੇ ਜਿਹੜੀ ਅਮਿਤਾ ਕੌਰ ਸੀ, ਜਿਉਣਾ ਤਾਂ ਚਾਹੁੰਦੀ ਸੀ, ਮਰਨਾ ਕੌਣ ਚਾਹੁੰਦਾ, ਪਰ ਉਹਨੂੰ ਇਹ ਸੀ ਵੀ ਜਿਹੜਾ ਹੁਣ ਇਹਨਾਂ ਨੇ ਕੰਮ ਕੀਤਾ ਇਦੋਂ ਘੱਟ ਕੁਝ ਹੋ ਵੀ ਨਹੀਂ ਸਕਦਾ। ਕਮਲਜੀਤ ਜਿਹੜੀ ਹੈ ਕੋਈ ਦਵਾਈ ਲੈ ਕੇ ਆਉਂਦਾ, ਉਸ ਤੋਂ ਬਾਅਦ ਆਪਣੀ ਭੂਆ ਨੂੰ ਲੈ ਕੇ ਉਹ ਪਾਰਕ ਵੱਲ ਜਾਂਦਾ, ਸੁੰਨਸਾਨ ਇਲਾਕੇ ਦੇ ਵਿੱਚ ਉੱਥੇ ਜਾ ਕੇ ਫਿਰ ਇੱਕ ਚਾਲ ਖੇਡਦਾ। ਆਪਣੀ ਭੂਆ ਨੂੰ ਕਹਿੰਦਾ ਵੀ ਪਹਿਲਾਂ ਮੈਂ ਖਾਵਾਂਗਾ ਫਿਰ ਤੂੰ ਖਾਈਂ। ਹੁਣ ਭੂਆ ਕਹਿੰਦੀ ਪਹਿਲਾਂ ਮੈਂ ਖਾਣੀ ਹੈ, ਚਾਹੁੰਦਾ ਵੀ ਇਹੀ ਸੀ। ਜਦੋਂ ਦਵਾਈ ਖਾਂਦੀ ਹੈ ਉਹਨੂੰ ਤਕਲੀਫ ਹੋਣੀ ਸ਼ੁਰੂ ਹੁੰਦੀ ਹੈ ਤੇ ਕਮਲਜੀਤ ਖੜਾ ਰਹਿੰਦਾ। ਉਹ ਕਹਿੰਦੀ ਵੀ ਤੂੰ ਵੀ ਖਾ। ਇਹ ਕਹਿੰਦਾ ਮੈਂ ਨਹੀਂ ਖਾਂਦਾ, ਮੈਂ ਸਿਰਫ ਤੈਨੂੰ ਹੀ ਨਿਪਟਾਉਣਾ ਸੀ। ਇੱਥੇ ਅਮਿਤਾ ਕੌਰ ਨੂੰ ਮਰਦੀ ਮਰਦੀ ਨੂੰ ਵੀ ਇਹੀ ਅਹਿਸਾਸ ਹੁੰਦਾ ਵੀ ਦੁਬਾਰਾ ਇੱਕ ਵਾਰ ਫਿਰ ਠੱਗੀ ਜਾਂਦੀ ਹੈ। ਜਦੋਂ ਚੀਕਾਂ ਮਾਰਨੀਆਂ ਸ਼ੁਰੂ ਕਰਦੀ ਹੈ, ਰੌਲਾ ਪਾਉਣਾ ਸ਼ੁਰੂ ਕਰਦੀ ਹੈ, ਉਹਨੂੰ ਤਕਲੀਫ ਹੁੰਦੀ ਹੈ, ਫਿਰ ਉਹਦੀ ਦੁਪੱਟੇ ਦੇ ਨਾਲ ਉਹਦਾ ਗਲ ਘੁੱਟ ਦਿੱਤਾ ਜਾਂਦਾ। ਉਹਨੂੰ ਮਾਰ ਕੇ ਉਸ ਤੋਂ ਬਾਅਦ ਜਿਹੜਾ ਕਮਲਜੀਤ ਹੁੰਦਾ ਉੱਥੋਂ ਫਰਾਰ ਹੁੰਦਾ, ਆਪਣੇ ਘਰ ਆ ਕੇ ਨਾਰਮਲ ਜ਼ਿੰਦਗੀ ਜਿਉਣੀ ਸ਼ੁਰੂ ਕਰਦਾ ਹੈ। ਉਹਨੂੰ ਲੱਭਣ ਦੀ ਕੋਸ਼ਿਸ਼ ਕਰਦਾ, ਨਾਲ ਘਰਦਿਆਂ ਦੇ ਦਿਖਾਵਾ ਕੀਤਾ ਜਾਂਦਾ, ਹਰ ਜਗ੍ਹਾ ਪਿੰਡ ਦੇ ਵਿੱਚ ਘਰ ਘਰ ਜਾ ਕੇ ਪੁੱਛ ਕੇ ਆਉਂਦਾ ਵੀ ਅਮਿਤਾ ਕਿਤੇ ਇੱਥੇ ਤਾਂ ਨਹੀਂ ਆਈ। ਇਹ ਸਾਰਾ ਕੁਝ ਓਨੇ ਦਿਨ ਨਾਲ ਕਰਦਾ ਰਹਿੰਦਾ, ਪਰ ਅਖੀਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਫਸਦਾ, ਉਹਨੂੰ ਕੋਰਟ 'ਚ ਪੇਸ਼ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਂਦਾ। ਹੁਣ ਗੱਲ ਇਹ ਸੀ ਵੀ ਇੱਕ ਕਤਲ ਹੋਇਆ, ਕਤਲ ਤੋਂ ਬਾਅਦ ਜਿਹੜਾ ਅਪਰਾਧੀ ਸੀ ਉਹ ਫੜਿਆ ਗਿਆ। ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਪਰਿਵਾਰ ਵਾਸਤੇ ਇੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਗੁਰਦਾਸ ਸਿੰਘ ਤੇ ਉਹਦੇ ਪਰਿਵਾਰ ਦੇ ਹਾਲਾਤ ਸੋਚ ਕੇ ਦੇਖੋ ਵੀ ਉਹਨਾਂ ਦੇ ਪੱਲੇ ਕੀ ਰਿਹਾ। ਜਿਹੜੀ ਲੜਕੀ ਸੀ ਉਹਦਾ ਕਤਲ ਹੋ ਜਾਂਦਾ ਤੇ ਕਤਲ ਵੀ ਕੀਤਾ ਜਾਂਦਾ ਉਹਨਾਂ ਦੇ ਪੋਤਰੇ ਵੱਲੋਂ, ਤੇ ਇਹਨਾਂ ਦੇ ਆਪਸ ਦੇ ਵਿੱਚ ਸਭ ਤੋਂ ਜਿਹੜੀ ਮਾੜੀ ਗੱਲ ਸੀ ਉਹ ਨਜਾਇਜ਼ ਸੰਬੰਧ ਬਣਦੇ ਨੇ। ਜਦੋਂ ਵੀ ਕੋਈ ਬੱਚਾ ਜਾਂ ਵੱਡਾ, ਕਿਉਂਕਿ ਅੱਜ ਕੱਲ੍ਹ ਤਾਂ ਦੇਖਿਆ ਵੀ ਸੱਤਰ ਸੱਤਰ ਸਾਲ ਦੇ ਬੰਦੇ ਤੇ ਜਨਾਨੀਆਂ ਜਿਹੜੇ ਨੇ ਉਹ ਕਈ ਜਗ੍ਹਾ ਫੜੇ ਗਏ ਨੇ, ਕਈ ਕਤਲ ਹੁੰਦੇ ਨੇ, ਉਦੋਂ ਵੀ ਪੰਜਾਹ ਸਾਲ ਦੇ ਜਾਂ ਸਤਾਰਾਂ ਅਠਾਰਾਂ ਸਾਲ ਦੇ। ਜਦੋਂ ਵੀ ਦਿਮਾਗ ਦੇ ਵਿੱਚ ਕੋਈ ਗੱਲ ਆਉਂਦੀ, ਇੱਕ ਵਾਰੀ ਅੱਖਾਂ ਦੇ ਸਾਹਮਣੇ ਆਪਣੇ ਪਰਿਵਾਰ ਨੂੰ ਰੱਖ ਕੇ ਜ਼ਰੂਰ ਸੋਚੋ ਵੀ ਜਦੋਂ ਸਾਡੀ ਇਸ ਕਰਤੂਤ ਦਾ ਲੋਕਾਂ ਨੂੰ ਪਤਾ ਲੱਗੇਗਾ ਤੇ ਸਾਡੇ ਪਰਿਵਾਰ ਨੂੰ ਉਸ ਸਮੇਂ ਸਮਾਜ ਦੇ ਵਿੱਚ ਵਿਚਰਨ ਲਈ ਕਿੰਨੀਆਂ ਤਕਲੀਫਾਂ ਤੇ ਕਿੰਨੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਏਗਾ, ਸਾਡੇ ਬੱਚਿਆਂ ਨੂੰ, ਸਾਡੇ ਮਾਂ-ਪਿਓ ਨੂੰ ਕਿੰਨੀ ਸ਼ਰਮਿੰਦਗੀ ਝੱਲਣੀ ਪਏਗੀ। ਗੁਰਦਾਸ ਸਿੰਘ ਦਾ ਕੀ ਕਸੂਰ ਸੀ ਜਿਹਨੇ ਆਪਣੀ ਬੇਟੀ ਨੂੰ ਪਿਆਰ ਕੀਤਾ, ਆਪਣੇ ਇਕਲੌਤੇ ਪੋਤਰੇ ਨੂੰ ਪਿਆਰ ਕੀਤਾ, ਆਪਣੇ ਪਰਿਵਾਰ ਨੂੰ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕੀਤੀ।
ਪਰ ਉਸੇ ਕੁੜੀ ਨੇ, ਕਿਉਂਕਿ ਗਲਤੀ ਕੁੜੀ ਦੀ ਵੀ ਘੱਟ ਨਹੀਂ, ਕੁੜੀ ਦੀ ਇੱਛਾ ਤੋਂ ਇਲਾਵਾ ਵੀ ਕੁਝ ਨਹੀਂ ਹੋ ਸਕਦਾ। ਕੁੜੀ ਨੇ ਵੀ ਗਲਤੀ ਕੀਤੀ, ਪੋਤਰੇ ਨੇ ਵੀ ਗਲਤੀ ਕੀਤੀ, ਉਹ ਗਲਤੀ ਦਾ ਖਮਿਆਜਾ ਸਾਰੇ ਪਰਿਵਾਰ ਨੂੰ ਭੁਗਤਣਾ ਪਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।